ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਤਹਿਤ ਚਾਰ ਨੌਜਵਾਨ ਕੀਤੇ ਗ੍ਰਿਫਤਾਰ। ਤੁਸੀਂ ਡੀਐਸ ਨਿਊਜ਼ ਦੀ ਖਾਸ ਰਿਪੋਰਟ, ਪੱਤਰਕਾਰ ਦਵਿੰਦਰ ਸਿੰਘ ਔਰ ਬਚਿੱਤਰ ਸਿੰਘ ਦੀ ਖਾਸ ਰਿਪੋਰਟ, ਡੀਐਸ ਨਿਊਜ਼ ਪੰਜਾਬ।
ਸਰ, ਬੰਦੇ ਅਰੈਸਟ ਕੀਤੇ, ਕਿਸ ਸੰਬੰਧ ਕੀਤੇ ਗਏ?
ਇਹ ਨਾ ਸਰ, ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ ਇੱਕ ਨਾ ਸਾਨੂੰ ਲਿਸਟ ਆਈ ਆ, ਜਿਹੜੇ ਨਸ਼ੇ ਕਰਦੇ ਆ, ਅਹ ਨਸ਼ੇ ਕਰਕੇ ਤੇ ਉਹਨਾਂ ਦੇ ਖਿਲਾਫ ਮੁਕੱਦਮੇ ਵੀ ਪਹਿਲਾਂ ਦਰਜ ਵਾ। ਉਸ ਸੰਬੰਧ ਦੇ ਵਿੱਚ ਅੱਜ ਅਸੀਂ ਚਾਰ ਬੰਦੇ, ਇੱਕ ਦੀਪਕ ਮੁੰਡਾ ਹਰਚੋਵਾਲ ਦਾ, ਇੱਕ ਸੂਰਜ ਵਾ ਇਹ ਸ੍ਰੀ ਹਰਗੋਬਿੰਦਪੁਰ ਦਾ, ਡੈਨੀਅਲ ਹੈ ਇਹ ਭੈਣੀ ਦਾ ਤੇ ਨਿਸ਼ਾਨ ਸਿੰਘ ਜਿਹੜਾ ਇਹ ਮਠੋਲੇ ਦਾ। ਇਹਨਾਂ ਸਾਰਿਆਂ ਨੂੰ ਅੱਜ ਅਹ, ਸਵੇਰੇ ਇਹ ਰੇਡ ਕਰਕੇ ਇਹਨਾਂ ਦੇ ਘਰ ਦੀ ਸਰਚ ਕੀਤੀ ਸੀ, ਪਰ ਇਹਨਾਂ ਦੇ ਕੋਲੋਂ ਨਸ਼ੀਲਾ ਪ੍ਰਾਪਤ ਪਦਾਰਥ ਕੋਈ ਬਰਾਮਦ ਤਾਂ ਨਹੀਂ ਹੋਇਆ, ਪਰ ਇਹਨਾਂ ਨੂੰ ਲਿਆਂਦਾ। ਇਹਨਾਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਵਾ। ਇਹਨਾਂ ਦੇ ਇੱਕ ਸੌ ਦਸ ਦੇ ਅੱਜ ਕਲੰਦਰੇ ਤਿਆਰ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਦਿੱਤੇ ਜਾ ਰਹੇ ਆ ਤੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ।
ਸਰ, ਗਾਂਹ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ, ਗਾਂਹ ਵੀ ਇਹਦੇ ਵੱਲੋਂ ਚੱਲਦਾ ਰਹੂਗਾ?
ਇਹ ਬਿਲਕੁਲ ਚੱਲੂਗਾ ਜੀ। ਸਾਡੇ ਕੋਲ ਜਿਹੜੀ ਲਿਸਟ ਆਈ ਹੈ, ਉਹ ਸਾਰੇ ਬੰਦੇ ਜਿਹੜੇ ਆ ਉਹਨਾਂ ਨੂੰ ਅਸੀਂ ਰੇਡ ਵੀ ਕਰਾਂਗੇ, ਰਿਕਵਰੀਆਂ ਵੀ ਕਰਾਂਗੇ, ਪਰਚੇ ਵੀ ਦਰਜ ਕਰਾਂਗੇ ਤੇ ਇਹ ਤੋਂ ਇਲਾਵਾ ਜਿਹੜੀ ਆ ਇਲਾਕੇ ਦੇ ਵਿੱਚ ਅਸੀਂ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਮੀਟਿੰਗਾਂ ਕਰਕੇ ਇਹਦੇ ਬਾਰੇ ਦਿਸ਼ਾ ਨਿਰਦੇਸ਼ ਲਵਾਂਗੇ ਵੀ, ਦੇਵਾਂਗੇ ਵੀ ਤੇ ਸਾਰਾ ਕੰਮ ਚੱਲਦਾ ਰਹੂਗਾ ਜੀ। ਬੰਦ ਕਰਾਉਣਾ ਜੀ ਆਪਾਂ ਦਾ।